ਸਤਿ ਸ਼੍ਰੀ ਅਕਾਲ ਦੋਸਤੋ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਪ੍ਰੋਗਰਾਮ ਖਬਰਾਂ ਟੌਪ ਦੀਆਂ ਵਿੱਚ ਲਗਾਤਾਰ ਅਸੀਂ ਜਿਹੜੀਆਂ ਵੱਡੀਆਂ ਖਬਰਾਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਗੱਲਬਾਤ ਕਰਦੇ ਹਾਂ। Punjab ਦੀ ਸਿਆਸਤ ਦੇ ਵਿੱਚ ਸਿਰਫ ਤੋਹਮਤਬਾਜ਼ੀ ਹੈ। Punjab ਦੀ ਰਾਜਨੀਤੀ ਦੇ ਵਿੱਚ ਜੇਕਰ ਕੋਈ ਵੱਡੀ ਚੀਜ਼ ਹੈਗੀ ਹੈ, ਉਹ ਚੀਜ਼ ਹੈਗੀ ਹੈ ਕਿ ਇੱਕ ਗੱਲ ਆਪਣੇ ਗਲ ਤੋਂ ਉਤਾਰ ਕੇ ਤੁਸੀਂ ਦੂਜੇ ਦੇ ਗਲ ਦੇ ਵਿੱਚ ਪਾ ਦਿਓ। ਲਗਾਤਾਰ ਜਿਹੜੇ Punjab ਦੇ ਸਿਆਸਤਦਾਨ ਨੇ ਉਹਨਾਂ ਦੀ ਮੋਹਰੀ ਭੂਮਿਕਾ ਹੈਗੀ ਹੈ ਇਸ ਗੱਲ ਦੇ ਵਿੱਚ ਕਿ ਕਿਵੇਂ ਅਸੀਂ ਉਹਨਾਂ ਲੋਕ ਮੁੱਦਿਆਂ ਨੂੰ ਅੱਖੋਂ ਪਰੋਖੇ ਕਰਕੇ, ਜਿਹੜੇ ਮੁੱਦਿਆਂ ਦੀ ਅਸੀਂ ਗੱਲ ਕਰਕੇ ਸਿਆਸਤ ਦੇ ਵਿੱਚ ਆਏ ਜਾਂ ਅਸੀਂ ਸਿਆਸਤ ਦੇ ਵਿੱਚ ਆਉਣਾ, ਜਾਂ ਅਸੀਂ ਪਹਿਲਾਂ ਰਾਜ ਕਰ ਚੁੱਕੇ ਹਾਂ, ਅੱਜ ਕਿਸੇ ਹੋਰ ਦਾ ਰਾਜ ਹੈ, ਅੱਗੇ ਜਾ ਕੇ ਅਸੀਂ ਰਾਜ ਕਰਾਂਗੇ। ਤੇ ਹੁਣ ਜੋ ਕੁਝ Punjab ਦੀ ਰਾਜਨੀਤੀ ਦੇ ਵਿੱਚ ਹੋ ਰਿਹਾ ਉਹ ਤੁਸੀਂ ਦੇਖੋ। ਇੱਕ ਤਾਂ ਕਿਸਾਨ ਸ਼ੰਭੂ ਬਾਰਡਰ ਬੈਠੇ ਨੇ, ਕਿਸਾਨ ਸ਼ੰਭੂ ਬਾਰਡਰ ਬੈਠੇ ਨੇ ਤਾਂ ਕਿਸਾਨਾਂ ਦੀ ਮੰਗ ਹੈਗੀ ਹੈ ਕਿ ਐਮ ਐਸ ਪੀ ਨੂੰ ਲੀਗਲ ਬਣਾਇਆ ਜਾਵੇ। ਤੇਰਾਂ ਫਰਵਰੀ ਤੋਂ ਧਰਨਾ ਲੱਗਿਆ ਹੋਇਆ। ਬੀਤੇ ਕੱਲ੍ਹ ਰਵਨੀਤ ਬਿੱਟੂ ਨੇ ਕਿਹਾ ਕਿ ਸੱਤਰ ਪਰਸੈਂਟ ਤੋਂ ਵੱਧ ਜਿਹੜੀਆਂ ਜਥੇਬੰਦੀਆਂ ਨੇ Punjab ਦੇ ਵਿੱਚ, ਉਹ ਕਿਸਾਨ ਜਥੇਬੰਦੀਆਂ ਨਕਲੀ ਕਿਸਾਨ ਜਥੇਬੰਦੀਆਂ ਨੇ। ਤੇ ਜਿਹੜੇ ਲੋਕ ਐਮ ਐਸ ਪੀ ਦੀ ਗੱਲ ਕਰ ਰਹੇ ਨੇ, ਯਾਨੀ ਕਿ ਜਿਹੜੇ ਕਿਸਾਨ ਐਮ ਐਸ ਪੀ ਮੰਗ ਰਹੇ ਨੇ BJP ਦੀ ਸਰਕਾਰ ਤੋਂ, ਕੇਂਦਰ ਸਰਕਾਰ ਤੋਂ, ਯੂਨੀਅਨ ਗਵਰਨਮੈਂਟ ਤੋਂ, ਉਹ ਲੋਕ Punjab ਨੂੰ ਤਬਾਹ ਕਰਨਾ ਚਾਹੁੰਦੇ ਨੇ ਐਮ ਐਸ ਪੀ ਨੂੰ ਕਾਨੂੰਨੀ ਮਾਨਤਾ ਦੇ ਕੇ। ਇੱਥੋਂ ਤੱਕ ਗੱਲ ਆਈ ਹੋਈ ਹੈ। ਤੇ ਦੂਜੇ ਪਾਸੇ Punjab ਨੂੰ Punjab ਦੇ ਨਵੇਂ ਗਵਰਨਰ ਮਿਲ ਗਏ, ਉਹਦੇ ਤੇ ਆਪਾਂ ਗੱਲਬਾਤ ਕਰਾਂਗੇ। Punjab ਦੇ ਨਵੇਂ ਗਵਰਨਰ ਬਨਵਾਰੀ ਲਾਲ ਪੁਰੋਹਿਤ ਆਖਰ Punjab ਤੋਂ ਹੁਣ ਉਹ ਬਾਹਰ ਹੋ ਗਏ, ਨਵੇਂ ਗਵਰਨਰ Punjab ਨੂੰ ਮਿਲ ਗਏ ਤੇ ਇਹਦੇ ਤੇ Punjab ਦੇ ਸੀ ਐਮ ਨੇ ਕੀ ਗੱਲ ਰੱਖੀ ਉਹਦੀ ਗੱਲ ਕਰਾਂਗੇ। ਤੇ Punjab ਦੇ ਮੁੱਖ ਮੰਤਰੀ Bhagwant Mann BJP ਸਰਕਾਰ ਦੇ ਨਾਲ ਲਗਾਤਾਰ ਨੀਤੀਆਂ ਦਾ ਜਿਹੜਾ ਟਕਰਾਅ ਹੈ ਉਹ ਹੈ। ਕੇਂਦਰ ਸਰਕਾਰਾਂ ਵੱਲੋਂ ਫੰਡ ਰੋਕੇ ਜਾਣ ਨੂੰ ਲੈ ਕੇ ਮੁੱਖ ਮੰਤਰੀ ਨੇ ਕੀ ਕਿਹਾ ਤੇ ਮੁੱਖ ਮੰਤਰੀ ਦੀ ਗੱਲਾਂ ਦਾ ਜਵਾਬ ਰਵਨੀਤ ਬਿੱਟੂ ਨੇ ਕੀ ਦਿੱਤਾ, ਇਹਦੇ ਤੇ ਆਪਾਂ ਗੱਲ ਕਰਾਂਗੇ। ਸਾਰੀਆਂ ਦੋਸਤੋ ਇਹ ਤਿੰਨੋਂ ਖਬਰਾਂ ਆਪਸ ਦੇ ਵਿੱਚ ਮਿਲੀਆਂ ਹੋਈਆਂ ਨੇ, ਇੰਟਰਲਿੰਕਡ ਨੇ ਆਹ ਖਬਰਾਂ। ਜੇਕਰ ਤੁਸੀਂ ਇਹਨਾਂ ਨੂੰ ਦੇਖੋਗੇ ਤੇ Punjab ਦੇ ਲੋਕਾਂ ਦੇ ਨਾਲ ਤੇ Punjab ਦੀ ਆਰਥਿਕਤਾ ਦੇ ਨਾਲ ਖਾਸ ਕਰਕੇ ਜੁੜੀਆਂ ਹੋਈਆਂ ਇਹ ਖਬਰਾਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਲੋਕਾਂ ਦਾ ਉੱਪਰ ਤੇ ਉੱਪਰ ਤਿੰਨੋਂ ਚੀਜ਼ਾਂ ਦਾ ਜਿਹੜਾ ਵੱਡਾ ਪ੍ਰਭਾਵ ਹੈ ਇੱਕ ਉਹ ਪੈ ਸਕਦਾ। ਰਵਨੀਤ ਬਿੱਟੂ ਹੋਰੀ ਤੁਹਾਨੂੰ ਪਤਾ ਕਿ ਲੁਧਿਆਣਾ ਦੀ ਜਿਹੜੀ ਆਪਣੀ ਉਹ ਸੀਟ ਸੀ ਹਾਰ ਗਏ ਸੀ। ਇੱਕ Congress ਦੇ ਵੱਡੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਪਹਿਲਾਂ ਅਨੰਦਪੁਰ ਸਾਹਿਬ ਤੋਂ ਫਿਰ ਲੁਧਿਆਣਾ ਤੋਂ ਲਗਾਤਾਰ ਰਵਨੀਤ ਸਿੰਘ ਬਿੱਟੂ ਐਮ ਪੀ ਬਣਦੇ ਰਹੇ ਨੇ। ਇਸ ਵਾਰ ਰਾਜਾ ਵੜਿੰਗ Congress ਦੇ ਵੱਲੋਂ ਸੀ ਤੇ ਰਵਨੀਤ ਬਿੱਟੂ Congress ਨੂੰ ਅਲਵਿਦਾ ਆਖ ਕੇ ਉਹ BJP ਦੇ ਵਿੱਚ ਸ਼ਾਮਲ ਹੋ ਗਏ। BJP ਤੋਂ ਉਹਨਾਂ ਨੇ ਟਿਕਟ ਲੜੀ, BJP ਦੇ ਟਿਕਟ ਤੋਂ ਹਾਰ ਗਏ ਰਵਨੀਤ ਬਿੱਟੂ ਤੇ ਕੇਂਦਰ ਦੇ ਵਿੱਚ ਫੂਡ ਪ੍ਰੋਸੈਸਿੰਗ ਤੇ ਰੇਲ ਉਦਯੋਗ ਦਾ ਜਿਹੜਾ ਅਹੁਦਾ ਉਹ ਰਵਨੀਤ ਸਿੰਘ ਬਿੱਟੂ ਨੂੰ ਰੇਲ ਮਹਿਕਮਾ ਦੋਸਤੋ ਮਿਲਿਆ। ਤੇ ਹੁਣ ਰਵਨੀਤ ਬਿੱਟੂ ਲਗਾਤਾਰ Punjab ਦੇ ਵਿੱਚ ਥਾਂ ਥਾਂ ਵਿਜ਼ਿਟ ਕਰ ਰਹੇ ਨੇ, ਲੋਕਾਂ ਨੂੰ ਉਹ ਸੰਬੋਧਨ ਹੋ ਰਹੇ ਨੇ, ਭਾਜਪਾ ਦੀ ਜਿਹੜੀ ਮੀਟਿੰਗਾਂ ਨੇ ਉਹਨਾਂ ਮੀਟਿੰਗਾਂ ਦੇ ਵਿੱਚ ਉਹ ਲੀਡ ਲੈ ਰਹੇ ਨੇ। ਬੀਤੇ ਕੱਲ੍ਹ ਰਵਨੀਤ ਸਿੰਘ ਬਿੱਟੂ ਇੱਕ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਉਸ ਪ੍ਰੋਗਰਾਮ ਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ Punjab ਦੇ ਮੁੱਖ ਮੰਤਰੀ ਨੇ ਜਾ ਕੇ ਸੈਂਟਰ ਦੇ ਵਿੱਚ ਕਿਸੇ ਨੂੰ ਮਿਲਣਾ ਨਹੀਂ, ਕਿਸੇ ਮੰਤਰੀ ਨੂੰ ਨਹੀਂ ਮਿਲਣਾ, ਤਾਂ ਉਹ ਕਿਵੇਂ ਕਹਿ ਸਕਦੇ ਨੇ ਕਿ ਭਾਜਪਾ Punjab ਦੇ ਖਿਲਾਫ ਹੈ ਤੇ Punjab ਦੇ ਜਿਹੜੇ ਫੰਡ ਨੇ ਉਹ ਕੇਂਦਰ ਨੇ ਰੋਕੇ ਹੋਏ ਨੇ। ਇਹ ਗੱਲ ਰਵਨੀਤ ਸਿੰਘ ਬਿੱਟੂ ਨੇ ਇਸ ਕਰਕੇ ਕਹੀ ਕਿ ਬੀਤੇ ਦਿਨੀ ਨੀਤੀ ਆਯੋਗ ਦੀ ਮੀਟਿੰਗ ਸੀ। ਨੀਤੀ ਆਯੋਗ ਦੀ ਮੀਟਿੰਗ ਪ੍ਰਧਾਨ ਮੰਤਰੀ ਲੈਂਦੇ ਹੁੰਦੇ ਨੇ ਕਿ ਉਹੀ ਕਰਤਾ ਧਰਤਾ ਨੇ ਨੀਤੀ ਆਯੋਗ ਦੇ। ਤੇ ਉਹ ਜਦੋਂ ਭਗਵੰਤ ਸਿੰਘ ਮਾਨ ਨੇ ਨੀਤੀ ਆਯੋਗ ਦੀ ਮੀਟਿੰਗ ਦਾ ਬਾਈਕਾਟ ਕੀਤਾ ਤਾਂ ਉਹਦੇ ਤੇ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਜੇਕਰ ਤੁਸੀਂ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਜਾਣਾ ਨਹੀਂ, ਕੇਂਦਰ ਦੇ ਵਿੱਚ ਜਾ ਕੇ ਜੇ ਤੁਸੀਂ ਕਿਸੇ ਨੂੰ ਮਿਲਣਾ ਨਹੀਂ, ਜਾ ਕੇ Punjab ਦੇ ਮੁੱਦੇ ਦੱਸਣੇ ਨਹੀਂ, ਆਪਣੀ ਪ੍ਰੋਬਲਮ ਦੱਸਣੀ ਨਹੀਂ, ਜਿੱਥੇ ਤੇ ਕੇਂਦਰ ਸਰਕਾਰ ਨੇ ਫੰਡ ਰੋਕੇ ਹੋਏ ਨੇ ਉਹਨਾਂ ਦੀ ਜੇਕਰ ਤੁਸੀਂ ਗੱਲ ਨਹੀਂ ਕਰਨੀ ਹੈਗੀ, ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਭਾਜਪਾ ਨੇ ਸਾਡੇ ਫੰਡ ਰੋਕੇ ਹੋਏ ਨੇ, ਕਿਉਂਕਿ ਤੁਸੀਂ ਤਾਂ ਆਪਣੇ ਜਿਹੜੇ ਇਸ਼ੂ ਨੇ ਉਹਨਾਂ ਇਸ਼ੂਆਂ ਨੂੰ ਰੇਜ਼ ਹੀ ਨਹੀਂ ਕਰ ਰਹੇ। ਇਹ ਇੱਕ ਸ਼ਬਦੀ ਹਮਲਾ ਜਿਹੜਾ ਰਵਨੀਤ ਸਿੰਘ ਬਿੱਟੂ ਨੇ Punjab ਦੇ ਮੁੱਖ ਮੰਤਰੀ Bhagwant Mann ਤੇ ਕੀਤਾ। ਇੱਥੋਂ ਤੱਕ ਨਹੀਂ, ਉਹਨਾਂ ਨੇ ਕਿਹਾ ਕਿ Punjab ਆਰਥਿਕ ਤੌਰ ਦੇ ਉੱਪਰ ਕੰਗਾਲ ਹੋਇਆ ਹੋਇਆ, Punjab ਸਰਕਾਰ ਦੇ ਕੋਲੇ ਕੋਈ ਪੈਸਾ ਨਹੀਂ ਹੈ ਤੇ ਪੈਸਾ ਦੇਣਾ ਕੇਂਦਰ ਨੇ, ਕੇਂਦਰ ਨਾਲ ਤੁਸੀਂ ਮਿਲਣਾ ਨਹੀਂ ਚਾਹੁੰਦੇ, ਕੇਂਦਰ ਦੀਆਂ ਸਾਰੀਆਂ ਨੀਤੀਆਂ ਦਾ ਤੁਸੀਂ ਬਾਈਕਾਟ ਕਰ ਰਹੇ ਹੋ। ਜੇ ਤੁਸੀਂ ਸਾਰੀਆਂ ਨੀਤੀਆਂ ਦਾ ਬਾਈਕਾਟ ਕਰੋਗੇ ਤਾਂ ਤੁਹਾਨੂੰ ਕੇਂਦਰ ਨੇ ਫਿਰ ਤੁਹਾਡਾ ਰਾਬਤਾ ਤੁਹਾਡਾ ਕੇਂਦਰ ਨਾਲ ਕੀ ਬਣੂਗਾ? ਇਹ ਸਾਰੀਆਂ ਗੱਲਾਂ ਕੀਤੀਆਂ। ਇਸ ਤੋਂ ਇਲਾਵਾ ਜਦੋਂ ਕਿਸਾਨ ਆਗੂਆਂ ਬਾਰੇ ਗੱਲ ਆਈ ਤਾਂ ਉਹਨਾਂ ਜਥੇਬੰਦੀਆਂ ਬਾਰੇ ਕਿਹਾ ਕਿ Punjab ਦੇ ਵਿੱਚ ਸੱਤਰ ਤੋਂ ਵੱਧ ਨਕਲੀ ਕਿਸਾਨ ਜਥੇਬੰਦੀਆਂ ਨੇ। ਉਹਨਾਂ ਨੇ ਸ਼ੰਭੂ ਮੋਰਚੇ ਵਾਲੇ ਕਿਸਾਨਾਂ ਨੂੰ ਵੀ ਕਰੜੇ ਹੱਥੀਂ ਲਿਆ। ਉਹਨਾਂ ਨੂੰ ਕਿਹਾ ਕਿ ਜਿਹੜੇ ਕਿਸਾਨ ਜਥੇਬੰਦੀਆਂ ਦੇ ਕਿਸਾਨ ਆਗੂ Punjab ਦੇ ਵਿੱਚ ਐਮ ਐਸ ਪੀ ਨੂੰ ਲੀਗਲੀ ਮਾਨਤਾ ਦਿਵਾਉਣ ਦੀ ਗੱਲ ਕਰ ਰਹੇ ਨੇ, ਉਹ ਲੋਕ Punjab ਦੇ ਦੋਸਤ ਨਹੀਂ, Punjab ਦੇ ਦੁਸ਼ਮਣ ਨੇ। ਉਹ ਕਹਿੰਦੇ, ਉਹਨਾਂ ਦਾ ਤਰਕ ਲੌਜਿਕ ਇਹ ਸੀ, ਇਹ ਲੌਜਿਕ ਸੀ ਕਿ ਫਿਰ ਜਿਹੜੀ ਖਰੀਦ, ਜਿੰਨੀ ਖਰੀਦ ਦੀ ਲੋੜ ਹੁੰਦੀ ਹੈ ਕੇਂਦਰ ਦੀ ਸਰਕਾਰ ਨੂੰ ਜਾਂ ਐਫ ਸੀ ਆਈ ਨੂੰ, ਜਿੰਨੀ ਵੀ ਲੋੜ ਹੁੰਦੀ ਹੈ ਫੂਡ ਕਾਰਪੋਰੇਸ਼ਨ ਨੂੰ, ਤੇ ਉਹ ਫਿਰ ਸਾਰੇ ਦੇਸ਼ ਦੇ ਵਿੱਚੋਂ ਪੂਰੀ ਹੋ ਜਾਊਗੀ, Punjab ਦੇ ਵਿੱਚੋਂ ਖਰੀਦ ਘਟ ਜੂਗੀ। ਹਾਲਾਂਕਿ ਜੇਕਰ ਐਗਰੀਕਲਚਰ ਪਾਲਿਸੀ ਜਾਂ ਐਗਰੀਕਲਚਰ ਖੇਤੀਬਾੜੀ ਦੀ ਜਿਹੜੀਆਂ ਨੀਤੀਆਂ ਨੇ ਜਾਂ ਜਿਹੜੀਆਂ ਫਸਲਾਂ ਦੀ ਖਰੀਦੋ ਫਰੋਖਤ ਹੈ ਉਹਨਾਂ ਦੇ ਅਨੁਸਾਰ ਦੇਖਿਆ ਜਾਵੇ ਤਾਂ ਰਵਨੀਤ ਬਿੱਟੂ ਹੋਰਾਂ ਦਾ ਇਹ ਲੌਜਿਕ ਕੋਈ ਖੇਤੀਬਾੜੀ ਦੇ ਧਰਾਤਲ ਦੇ ਉੱਪਰ ਸਹੀ ਨਹੀਂ ਬੈਠਦਾ। ਪਰ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਆਪਣਾ ਮੰਨਣਾ ਹੈਗਾ ਕਿ ਫਿਰ ਖਰੀਦ ਘਟ ਜੂਗੀ Punjab ਦੇ ਵਿੱਚੋਂ ਜੇ ਐਮ ਐਸ ਪੀ ਨੂੰ ਲੀਗਲ ਬਣਾਇਆ ਜਾਵੇ। ਉਹਨਾਂ ਨੇ ਹੋਰ ਵੀ ਕਿਹਾ ਕਿ ਦੁਸ਼ਮਣ ਨੇ ਆਹ ਲੋਕ Punjab ਦੇ। ਕਿਸਾਨ ਜਥੇਬੰਦੀਆਂ ਤੇ Bhagwant Mann ਨੂੰ ਉਹਨਾਂ ਨੇ, ਮੁੱਖ ਮੰਤਰੀ Bhagwant Mann ਨੂੰ ਉਹਨਾਂ ਨੇ ਆਪਣੇ ਨਿਸ਼ਾਨੇ ਦੇ ਉੱਪਰ ਰੱਖਿਆ।
ਤੇ ਹੁਣ ਜੇਕਰ ਆਪਾਂ Punjab ਸਰਕਾਰ ਦੀ ਗੱਲ ਕਰੀਏ ਅਗਲੀ ਖਬਰ ਦੀ, ਉਹ ਦੋਸਤੋ ਹੈਗੀ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਖਾਸ ਉਪਰਾਲਾ ਸੀ, ਖਾਸ ਮੰਤਵ ਸੀ, ਕਹਿੰਦੇ ਸੀ ਇਹ ਉਹ ਸੀ ਪਾਰਟੀ ਦਾ ਕਿ ਅਸੀਂ ਸਿਹਤ ਤੇ ਸਿੱਖਿਆ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਅਸੀਂ ਸਮਝੌਤਾ ਨਹੀਂ ਕਰਾਂਗੇ। ਜਿਹੜੀ ਸਾਡੀ ਫਸਟ ਪ੍ਰਾਇਓਰਟੀ ਹੋਊਗੀ ਉਹ ਹੋਊਗੀ ਸਾਡੀ ਸਿਹਤ ਤੇ ਸਿੱਖਿਆ। ਦਿੱਲੀ ਦੇ ਵਿੱਚ ਅਸੀਂ ਸਿਹਤ ਦੀ ਕ੍ਰਾਂਤੀ ਲੈ ਕੇ ਆਂਦੀ, ਥਾਂ ਥਾਂ ਅਸੀਂ ਮੁਹੱਲਾ ਕਲੀਨਿਕ ਦੀ ਜਿਹੜੀ ਸਥਾਪਨਾ ਸੀ ਉਹ ਅਸੀਂ ਕੀਤੀ, ਕਿੰਨੇ ਅਸੀਂ ਮੁਹੱਲਾ ਕਲੀਨਿਕ ਬਣਾਏ ਤੇ ਇਸੇ ਪੈੜਾਂ ਦੇ ਉੱਪਰ ਤੋਰਦੇ ਹਾਂ ਜਿਹਨੂੰ ਆਮ ਆਦਮੀ ਪਾਰਟੀ ਸਰਕਾਰ ਸਿਹਤ ਦਾ ਦਿੱਲੀ ਮਾਡਲ ਕਹਿੰਦੀ ਹੈ। ਇਸੇ ਨੂੰ ਕਿਹਾ ਕਿ ਅਸੀਂ Punjab ਦੇ ਵਿੱਚ ਇੰਪਲੀਮੈਂਟ ਕੀਤਾ, ਥਾਂ ਥਾਂ ਅਸੀਂ ਜਿਹੜਾ ਮੁਹੱਲਾ ਕਲੀਨਿਕ ਆ ਉਹ ਮੁਹੱਲਾ ਕਲੀਨਿਕ ਅਸੀਂ ਖੋਲ੍ਹੇ, ਪੰਜ ਸੌ ਤੋਂ ਵੱਧ Punjab ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਅਸੀਂ। ਉਹ ਅਸੀਂ ਇਸ ਕਰਕੇ ਖੋਲ੍ਹੇ ਕਿ Punjab ਦੇ ਲੋਕਾਂ ਨੂੰ ਕਿਤੇ ਦੂਰ ਦੁਰਾਡੇ ਨਾ ਧੱਕੇ ਖਾਣੇ ਪੈਣ ਤੇ Punjab ਦੇ ਲੋਕਾਂ ਨੂੰ, Punjab ਦੇ ਖਾਸ ਕਰਕੇ ਪਿੰਡਾਂ ਦੇ ਲੋਕਾਂ ਨੂੰ ਬੈਠੇ ਬਿਠਾਇਆ ਪਿੰਡਾਂ ਦੇ ਵਿੱਚ ਇਲਾਜ ਸੰਭਵ ਹੋ ਸਕੇ। ਕਈ ਡਿਸਪੈਂਸਰੀਆਂ ਅਪਗ੍ਰੇਡ ਕਰਕੇ ਜਾਂ ਜਿਹੜੇ ਪੀ ਐਚ ਸੀ ਸੈਂਟਰ ਸੀ ਉਹਨਾਂ ਦੇ ਵਿੱਚ ਮਤਲਬ ਕਿ ਉਨੀ ਥੋੜ੍ਹੀ ਬਹੁਤੀ ਫੇਰ ਬਦਲ ਕਰਕੇ ਉਹਨਾਂ ਨੂੰ ਮੁਹੱਲਾ ਕਲੀਨਿਕ ਸਥਾਪਿਤ ਕੀਤਾ ਗਿਆ। ਤੇ ਇਸੇ ਚੀਜ਼ ਨੂੰ ਅੱਗੇ ਤੋਰਦਿਆਂ ਬੀਤੇ ਕੱਲ੍ਹ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਠਵੰਜਾ ਜਿਹੜੀਆਂ ਨਵੀਆਂ ਐਂਬੂਲੈਂਸ ਸੀ, ਆਧੁਨਿਕ ਐਂਬੂਲੈਂਸ, ਹਾਈਟੈਕ ਐਂਬੂਲੈਂਸ ਇਹਨਾਂ ਨੂੰ ਕਿਹਾ ਗਿਆ, ਉਹਨਾਂ ਨੂੰ ਹਰੀ ਝੰਡੀ ਦਿੱਤੀ ਕਿ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਕੋਈ ਕੁਤਾਹੀ ਨਹੀਂ ਵਰਤਾਂਗੇ, ਕੋਈ ਅਣਗਹਿਲੀ ਨਹੀਂ ਹੋਊਗੀ। ਤੇ ਇਸੇ ਨੂੰ ਲੈ ਕੇ ਉੱਥੇ ਜਦੋਂ ਇਹ ਸਮਾਗਮ ਹੋ ਰਿਹਾ ਸੀ, Punjab ਦੇ Bhagwant Mann ਸਾਹਿਬ ਤੇ Punjab ਦੇ ਸਿਹਤ ਮੰਤਰੀ ਡਾਕਟਰ ਬਲਵੀਰ ਜਾਂ ਹੋਰ ਜਿਹੜੇ ਅਧਿਕਾਰੀ ਸੀ, ਆਲਾ ਅਧਿਕਾਰੀ ਸਾਰੇ ਉੱਥੇ ਮੌਜੂਦ ਸੀ, ਚੇਅਰਮੈਨ, ਵਾਈਸ ਚੇਅਰਮੈਨ, ਸਾਰੇ ਅਧਿਕਾਰੀ ਉੱਥੇ ਸੀ। ਤੇ ਉਸ ਤੋਂ ਬਾਅਦ Bhagwant Mann ਫਿਰ ਉਸ ਗੱਲ ਦੇ ਉੱਪਰ ਆਉਂਦੇ ਨੇ ਕਿ ਕੌਮੀ ਸਿਹਤ ਮਿਸ਼ਨ ਤਹਿਤ ਸੈਂਟਰ ਨੇ Punjab ਦਾ ਪੈਸਾ ਰੋਕ ਲਿਆ। ਜਿਹੜੀ ਗੱਲ ਮੈਂ ਸ਼ੁਰੂ ਦੇ ਵਿੱਚ ਕਰਕੇ ਆਇਆ ਸੀ ਕਿ ਰਵਨੀਤ ਬਿੱਟੂ ਕਹਿੰਦੇ ਨੇ ਕਿ ਤੁਸੀਂ ਕਿਸੇ ਨੂੰ ਜਾ ਕੇ ਉੱਥੇ ਮਿਲਦੇ ਤਾਂ ਹੈ ਨਹੀਂ, ਤੁਹਾਨੂੰ ਪੈਸਾ ਕਿਵੇਂ ਮਿਲੂਗਾ। ਤੇ ਇਸੇ ਨੂੰ ਕਹਿੰਦੇ ਨੇ ਮਾਨ ਸਾਹਿਬ ਕਿ ਕੌਮੀ ਸਿਹਤ ਮਿਸ਼ਨ ਤਹਿਤ Punjab ਦਾ ਜਿਹੜਾ ਪੈਸਾ ਉਹ ਪੈਸਾ ਸੈਂਟਰ ਨੇ ਰੋਕ ਲਿਆ, Punjab ਦਾ ਆਰ ਡੀ ਐਫ ਦਾ ਜਿਹੜਾ ਪੈਸਾ ਉਹ ਪੈਸਾ ਰੋਕ ਲਿਆ, ਵਿੱਤ ਕਮਿਸ਼ਨ ਦਾ ਜਿਹੜਾ ਪੈਸਾ ਉਹ ਪੈਸਾ Punjab ਨੇ ਰੋਕ ਲਿਆ। ਕਿ BJP ਨਹੀਂ ਚਾਹੁੰਦੀ ਕਿ ਆਮ ਆਦਮੀ ਪਾਰਟੀ Punjab ਦੇ ਵਿੱਚ ਕੋਈ ਵਿਕਾਸ ਕਰੇ, ਵਿਕਾਸ ਕਰਕੇ ਵਿਕਾਸ ਕਰਕੇ ਕਿਸੇ ਤਰ੍ਹਾਂ ਦਾ ਕੋਈ ਲੋਕਾਂ ਦਾ ਭਲਾ ਕਰੇ, ਤੇ ਇਹਦੇ ਤੇ ਉਹ ਕਹਿੰਦੇ ਕਿ ਬਿਲਕੁਲ ਰਾਜ਼ੀ ਨਹੀਂ ਹੈਗੇ। ਇਹ ਗੱਲ Bhagwant Mann ਸਾਹਿਬ ਨੇ ਉੱਥੇ ਕਹੀ। ਤੇ ਇਸ ਤੋਂ ਜੇਕਰ ਮੈਂ ਅਗਲੀ ਗੱਲ ਤੇ ਆਵਾਂ ਕਿ Punjab ਦੇ ਨਾਲ ਜਿਹੜਾ Punjab ਦੇ ਗਵਰਨਰ ਦੇ ਨਾਲ ਇੱਟ ਖੜਕਾ Punjab ਸਰਕਾਰ ਦਾ ਚੱਲ ਰਿਹਾ ਸੀ, ਹੋ ਸਕਦਾ ਹੁਣ ਉਹਨੂੰ ਠੱਲ ਪੈ ਜੇ, ਹੋ ਸਕਦਾ ਹੁਣ ਉਹ ਵੱਧ ਜੇ, ਕਿਉਂਕਿ Punjab ਨੂੰ ਨਵੇਂ ਗਵਰਨਰ ਮਿਲ ਗਏ। ਜਿਹੜਾ ਅਸਤੀਫਾ ਸੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੇ ਉਹ ਅਸਤੀਫਾ ਸਵੀਕਾਰ ਕਰ ਲਿਆ Punjab ਗਵਰਨਰ ਬਲਵਾਰੀ ਬਨਵਾਰੀ ਲਾਲ ਪੁਰੋਹਿਤ ਦਾ। ਤਾਂ Bhagwant Mann ਜਾਂ Punjab ਸਰਕਾਰ ਨੇ ਵੀ ਇਹਦੇ 'ਤੇ ਆਪਣਾ ਕਮੈਂਟ ਰੱਖਿਆ, ਉਹਨਾਂ ਨੇ ਕਿਹਾ ਕਿ ਹੁਣ ਅਸੀਂ ਮਿਲ ਕੇ ਚੱਲਾਂਗੇ ਤੇ ਅਸੀਂ ਵੀ ਚਾਹਾਂਗੇ ਕਿ ਗਵਰਨਰ ਆਪਣੀਆਂ ਸਹੀ ਜਿਹੜੀਆਂ ਹੈਗੀਆਂ ਨੇ ਸੇਧਾਂ ਉਹਨਾਂ ਦਾ ਇਸਤੇਮਾਲ ਕਰੇ ਤੇ Punjab ਸਰਕਾਰ ਵੱਲੋਂ ਸਾਰਾ ਕੁਝ ਆਪਣਾ ਸਹੀ ਤਰੀਕੇ ਦੇ ਨਾਲ ਫੋਲੋ ਕੀਤਾ ਜਾਊਗਾ।
ਤੇ ਹੁਣ ਦੇਖਣ ਵਾਲੀ ਗੱਲ ਹੋਊਗੀ ਨਵੇਂ ਗਵਰਨਰ ਦੇ ਨਾਲ ਟਕਰਾਅ ਵਾਲੀ ਸਥਿਤੀ ਵਧੂਗੀ ਜਾਂ ਘਟੂਗੀ ਜਾਂ ਫਿਰ ਮਿਲ ਕੇ ਚੱਲਣਗੇ। ਹਾਲਾਂਕਿ ਪਿਛਲੇ ਗਵਰਨਰ ਦੀ ਕਾਰਜਕਾਰੀ ਤੇ ਸਵਾਲ ਉਠਾਉਂਦਿਆਂ Punjab ਦੀ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਕਿ BJP ਦੀ ਨੀਤੀਆਂ ਹੂਬਹੂ ਲਾਗੂ ਕਰ ਰਹੇ ਨੇ ਗਵਰਨਰ Punjab ਦੇ ਵਿੱਚ ਤੇ BJP ਦੇ ਕਰਕੇ ਟਕਰਾਅ ਦੇ ਵਿੱਚ ਪਾਏ ਹੋਏ ਨੇ, ਪਹਿਲਾਂ ਦਿੱਲੀ ਦੇ ਵਿੱਚ ਸਾਨੂੰ ਤੰਗ ਕਰਦੇ ਸੀ। ਇੱਥੇ ਹੀ Punjab ਸਰਕਾਰ ਆਪਣੀ ਗੱਲ ਰੱਖਦੀ ਸੀ ਕਿ ਇਕੱਲਾ ਸਾਡੇ ਨਾਲ ਨਹੀਂ, ਇਕੱਲਾ ਦਿੱਲੀ ਦੇ ਨਾਲ ਨਹੀਂ, ਜਿੱਥੇ ਜਿੱਥੇ ਭਾਜਪਾ ਦੀਆਂ ਵਿਰੁੱਧ ਸਰਕਾਰਾਂ ਨੇ ਉੱਥੇ ਉੱਥੇ ਗਵਰਨਰ ਸਾਰਾ ਕੁਛ ਆਹੀ ਕਰ ਰਹੇ ਨੇ। ਫਿਰ ਜਿਵੇਂ ਪੱਛਮੀ ਬੰਗਾਲ, ਤਾਮਿਲਨਾਡੂ, ਇਹ ਸਾਰੀਆਂ ਗੱਲਾਂ ਦੋਸਤੋ ਆ ਜਾਂਦੀਆਂ ਨੇ। ਤੇ ਹੁਣ ਦੇਖਣ ਵਾਲਾ ਹੋਊਗਾ ਕਿ ਕੇਂਦਰ ਸਰਕਾਰ ਨੇ ਜਿਹੜੇ ਫੰਡ ਰੋਕੇ ਹੋਏ ਨੇ ਉਹ ਫੰਡ ਰਿਲੀਜ਼ ਹੁੰਦੇ ਨੇ ਜਾਂ ਨੀਤੀ ਆਯੋਗ ਦੇ ਵਾਂਗ Bhagwant Mann ਸਾਹਿਬ ਵੱਲੋਂ Punjab ਦੀਆਂ ਜਿਹੜੀਆਂ Punjab ਦੇ ਸੰਦਰਭ ਦੇ ਵਿੱਚ ਮੀਟਿੰਗਾਂ ਹੋਣਗੀਆਂ ਜਾਂ ਨੈਸ਼ਨਲ ਲੈਵਲ ਦੇ ਉੱਪਰ ਮੀਟਿੰਗਾਂ ਹੋਣਗੀਆਂ, ਕਿ ਉਹਨਾਂ ਮੀਟਿੰਗਾਂ ਦਾ ਬਾਈਕਾਟ ਕਰਨਗੇ ਜਾਂ ਫਿਰ ਉਹਨਾਂ ਦੇ ਵਿੱਚ ਸ਼ਮੂਲੀਅਤ ਕਰਨਗੇ।